ਸਤਿ ਸ੍ਰੀ ਅਕਾਲ। ਪਹਿਲਾਂ ਇੱਕ ਆਹ ਵੀਡੀਓ ਸੁਣ ਲਿਓ, ਫਿਰ ਆਪਾਂ ਇਸ ਮਸਲੇ ਤੇ ਅੱਜ ਗੱਲਬਾਤ ਕਰਨੀ ਆ। ਆ ਸੁਣਿਓ ਮਾੜਾ ਜਿਹਾ।
ਹੂੰ ਉਹਦਾ ਮੁੰਡਾ ਟੈਂਪੂ ਬਣ ਗਿਆ। ਵੀ ਨਹੀਂ ਜੀ, ਇਹ ਬੰਦੇ ਦੀ ਆਜ਼ਾਦੀ ਆ, ਜੇ ਕਿਹੜਾ ਟੈਂਪੂ ਬਣਨ ਨੂੰ ਜੀ ਕਰਦਾ ਯਾਰ। ਕਿੱਡਾ ਵੱਡਾ ਬੰਦਾ ਜਿਹੜਾ ਹੂੰ ਉਹਦਾ ਮੁੰਡਾ ਟੈਂਪੂ ਬਣ ਗਿਆ।
Amberdeep ਡਾਇਰੈਕਟਰ।
ਤੁਸੀਂ ਬਾਈ ਇਹ ਸਾਰਿਆਂ ਨੇ ਆ ਵੀਡੀਓ ਦਾ ਜਿਹੜਾ ਛੋਟਾ ਜਿਹਾ ਕਲਿੱਪ ਕੱਟ ਕੇ ਪਾਇਆ ਵਾ, ਜਿਹਨੂੰ ਤੋੜ ਮਰੋੜ ਕੇ ਐਡਿਟ ਕਰਕੇ ਪਾਤਾ, ਤੇ ਇਹ ਬਹੁਤ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ। ਦਰਅਸਲ ਦੇ ਵਿੱਚ ਮੈਂ ਇਹ ਜਿਹੜੀ ਗੱਲ ਆ ਕਹਿ ਰਿਹਾ, ਉਹ ਐਲਨ ਮਸਕ ਦੇ ਮੁੰਡੇ ਬਾਰੇ ਕਹਿ ਰਿਹਾ ਵੀ ਐਲਨ ਮਸਕ ਐਡਾ ਵੱਡਾ ਬੰਦਾ, ਉਹਦਾ ਮੁੰਡਾ ਉਹ ਬਣ ਗਿਆ, ਪਰ ਐਡਿਟ ਕਰਕੇ ਜੋੜਤਾ ਵੀ ਜਿਹੜਾ Amberdeep ਫਿਲਮਾਂ ਵਾਲਾ ਕੋਈ ਡਾਇਰੈਕਟਰ, ਇੱਕ ਪ੍ਰੋਡਿਊਸਰ ਹੈਗਾ, ਉਹਦੇ ਮੁੰਡੇ ਦੀ ਫਿਲਮ ਆਈ ਆ, ਮੁੰਡੇ Laksh ਦੀ, ਸ਼ਾਇਦ ਫਿਲਮ ਦਾ ਨਾਂ ਮਿੱਠੜੇ ਆ, ਉਹ ਮੁੰਡੇ ਨਾਲ ਜੋੜ ਕੇ ਤੇ ਇਹ ਕਹਾਣੀ ਨੂੰ ਵੀ ਲੱਖਾ ਉਹਨੂੰ ਕਹਿ ਰਿਹਾ।
ਰਾਈਟਰ ਅਤੇ ਡਾਇਰੈਕਟਰ Amberdeep Singh ਦੇ ਬੇਟੇ Laksh ਨੂੰ Troll ਕਰਨ ਵਾਲਿਆਂ ਨੂੰ ਦਿੱਤਾ Lakha Sidhana ਨੇ ਜਵਾਬ। ਜੀ ਹਾਂ, ਸੋਸ਼ਲ ਮੀਡੀਆ ਦੇ ਉੱਪਰ ਕਾਫੀ ਇੱਕ ਵੀਡੀਓ Lakha Sidhana ਦੀ ਵਾਇਰਲ ਹੋ ਰਹੀ ਸੀ, ਇਸ ਨੂੰ ਬਹੁਤ ਹੀ ਗਲਤ ਤਰੀਕੇ ਦੇ ਨਾਲ ਦਿਖਾਇਆ ਜਾ ਰਿਹਾ ਹੈਗਾ ਔਰ ਕਿਸੇ ਹੋਰ ਦੇ ਨਾਂ ਨੂੰ ਰਿਪਲੇਸ ਕਰਕੇ Amberdeep ਦੇ ਬੇਟੇ ਦਾ ਨਾਂ ਲਾ ਦਿੱਤਾ ਗਿਆ। ਇਸ ਦੇ ਉੱਪਰ ਜਦੋਂ Lakha Sidhana ਨੇ ਸਪਸ਼ਟੀਕਰਨ ਦਿੱਤਾ ਤੇ ਨਾਲ ਹੀ ਉਹਨਾਂ ਨੇ ਪੰਜਾਬੀਆਂ ਨੂੰ ਬੇਨਤੀ ਵੀ ਕੀਤੀ, ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਹੋ ਸਕਦਾ ਹੈ ਕਿਸੇ ਦੇ ਘਰ ਐਸੀ ਸਿਚੁਏਸ਼ਨ ਆ ਜਾਏ ਕਿ ਤੁਸੀਂ ਉਹਦਾ ਮਜ਼ਾਕ ਬਣਾਓਗੇ। ਆਓ ਤੁਹਾਨੂੰ ਦੱਸਦੇ ਹਾਂ ਕਿ Lakha Sidhana ਨੇ ਕਿਸ ਤਰੀਕੇ ਨਾਲ ਦਿੱਤਾ ਹੇਟਰਸ ਨੂੰ ਜਵਾਬ। ਉਹਨਾਂ ਨੇ ਇੱਕ ਐਗਜ਼ਾਮਪਲ ਵੀ ਦਿੱਤੀ ਹੈਗੀ ਹੈ ਕਿ ਕਿਵੇਂ ਅਸੀਂ ਆਪਣੇ ਆਪ ਹੀ ਆਪਣੇ ਲੋਕਾਂ ਨੂੰ ਨੁਕਸਾਨ ਪਹੁੰਚਾਉਂਦੇ ਹਾਂ। ਆਓ ਜਾਣਦੇ ਹਾਂ Lakha Sidhana ਦਾ ਕੀ ਹੈ ਕਹਿਣਾ ਇਸ ਬਾਬਤ।
ਹਾਂਜੀ, ਸਤਿ ਸ੍ਰੀ ਅਕਾਲ। ਪਹਿਲਾਂ ਇੱਕ ਆਹ ਵੀਡੀਓ ਸੁਣ ਲਿਓ, ਫਿਰ ਆਪਾਂ ਇਸ ਮਸਲੇ ਤੇ ਅੱਜ ਗੱਲਬਾਤ ਕਰਨੀ ਆ। ਆ ਸੁਣਿਓ ਮਾੜਾ ਜਿਹਾ।
ਹੂੰ ਉਹਦਾ ਮੁੰਡਾ ਟੈਂਪੂ ਬਣ ਗਿਆ। ਵੀ ਨਹੀਂ ਜੀ, ਇਹ ਬੰਦੇ ਦੀ ਆਜ਼ਾਦੀ ਆ, ਜੇ ਕਿਹੜਾ ਟੈਂਪੂ ਬਣਨ ਨੂੰ ਜੀ ਕਰਦਾ ਯਾਰ। ਕਿੱਡਾ ਵੱਡਾ ਬੰਦਾ ਜਿਹੜਾ ਹੂੰ ਉਹਦਾ ਮੁੰਡਾ ਟੈਂਪੂ ਬਣ ਗਿਆ।
Amberdeep ਡਾਇਰੈਕਟਰ।
ਤੁਸੀਂ ਬਾਈ ਇਹ ਸਾਰਿਆਂ ਨੇ ਆ ਵੀਡੀਓ ਦਾ ਜਿਹੜਾ ਛੋਟਾ ਜਿਹਾ ਕਲਿੱਪ ਕੱਟ ਕੇ ਪਾਇਆ ਵਾ, ਜਿਹਨੂੰ ਤੋੜ ਮਰੋੜ ਕੇ ਐਡਿਟ ਕਰਕੇ ਪਾਤਾ, ਤੇ ਇਹ ਬਹੁਤ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ। ਦਰਅਸਲ ਦੇ ਵਿੱਚ ਮੈਂ ਇਹ ਜਿਹੜੀ ਗੱਲ ਆ ਕਹਿ ਰਿਹਾ, ਉਹ ਐਲਨ ਮਸਕ ਦੇ ਮੁੰਡੇ ਬਾਰੇ ਕਹਿ ਰਿਹਾ ਵੀ ਐਲਨ ਮਸਕ ਐਡਾ ਵੱਡਾ ਬੰਦਾ, ਉਹਦਾ ਮੁੰਡਾ ਉਹ ਬਣ ਗਿਆ, ਪਰ ਐਡਿਟ ਕਰਕੇ ਜੋੜਤਾ ਵੀ ਜਿਹੜਾ Amberdeep ਫਿਲਮਾਂ ਵਾਲਾ ਕੋਈ ਡਾਇਰੈਕਟਰ, ਇੱਕ ਪ੍ਰੋਡਿਊਸਰ ਹੈਗਾ, ਉਹਦੇ ਮੁੰਡੇ ਦੀ ਫਿਲਮ ਆਈ ਆ, ਮੁੰਡੇ Laksh ਦੀ, ਸ਼ਾਇਦ ਫਿਲਮ ਦਾ ਨਾਂ Mithde ਆ। ਉਹ ਮੁੰਡੇ ਨਾਲ ਜੋੜ ਕੇ ਤੇ ਇਹ ਕਹਾਣੀ ਨੂੰ ਵੀ ਲੱਖਾ ਉਹਨੂੰ ਕਹਿ ਰਿਹਾ। ਪਹਿਲੀ ਗੱਲ ਤਾਂ ਭਰਾਵੋ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਕਿਸੇ ਦੀ ਜ਼ਿੰਦਗੀ ਦਾ ਮਜ਼ਾਕ ਨਹੀਂ ਬਣਾਈਦਾ। ਪਤਾ ਨਹੀਂ ਰੱਬ ਦੇ ਘਰ ਦੇਰ ਆ ਹਨੇਰ ਨਹੀਂ, ਪਤਾ ਨਹੀਂ ਕਦੋਂ ਬੰਦੇ ਦੇ ਆਪਦੇ ਤੇ ਪੈ ਜੇ। ਕਿਸੇ ਦੇ ਬੱਚੇ ਬਾਰੇ, ਕਿਸੇ ਦੀ ਧੀ ਬਾਰੇ, ਕਿਸੇ ਦੀ ਭੈਣ ਬਾਰੇ, ਕਿਸੇ ਦੀ ਮਾਂ ਬਾਰੇ, ਕਿਸੇ ਦੇ ਮੁੰਡੇ ਕੁੜੀ ਬਾਰੇ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਉਹ ਮੁੰਡਾ ਵਿਚਾਰਾ ਸਦਮੇ 'ਚ ਪਿਆ, ਡਿਪਰੈਸ਼ਨ 'ਚ ਚਲਿਆ ਗਿਆ। ਸਤਾਰਾਂ ਅਠਾਰਾਂ ਸਾਲ ਦਾ ਜਵਾਕ, ਉਹਦੀ ਫਿਲਮ ਆਈ ਆ, ਜਿਹਨੂੰ ਨਹੀਂ ਚੰਗੀ ਲੱਗਦੀ ਨਾ ਦੇਖੋ, ਕੋਈ ਧੱਕਾ ਥੋੜ੍ਹੀ ਹੈ, ਜ਼ਬਰਦਸਤੀ ਥੋੜ੍ਹੀ ਹੈ, ਫਿਲਮ ਦੇਖਣੀ ਦੇਖਣੀ ਆ। ਪਰ ਯਾਰ ਤੁਸੀਂ ਇਸ ਤਰ੍ਹਾਂ ਦਾ ਮਾਹੌਲ ਬਣਾ ਰਹੇ ਹੋ ਇੱਕ ਬੱਚੇ ਬਾਰੇ। ਮੈਂ ਦੇਖ ਰਿਹਾ ਲੱਖਾਂ ਬੰਦਾ ਇਹਨੂੰ ਦੇਖ ਰਿਹਾ ਤੇ ਅੱਗੇ ਸਾਂਝਾ ਵੀ ਕਰ ਰਿਹਾ। ਮੇਰੀ ਸਵੇਰੇ ਅੱਜ ਉਹ ਜਿਹੜਾ ਫਿਲਮਾਂ ਵਾਲਾ ਬਾਈ ਹੈ Amberdeep, ਉਹਦੇ ਨਾਲ ਗੱਲ ਹੋਈ। ਉਹ ਕਹਿੰਦਾ ਬਾਈ ਮੇਰਾ ਮੁੰਡਾ ਉਦੋਂ ਦੇ ਸਦਮੇ ਜਾ ਚੁੱਕਿਆ, ਕਹਿੰਦਾ ਮੈਂ ਕੀ ਲੈਣਾ ਇਹੋ ਜਿਹੀਆਂ ਫਿਲਮਾਂ ਤੋਂ ਯਾਰ, ਕਹਿੰਦਾ ਮੇਰਾ ਇੱਕ ਜਵਾਕ ਆ, ਅਠਾਰਾਂ ਸਾਲ ਦੀ ਉਮਰ ਆ, ਆਪਾਂ ਉਹ ਬੰਦੇ ਦਾ ਚੰਗਾ ਮਾੜਾ ਕੀ ਦੇਖਿਆ ਯਾਰ, ਆਪਾਂ ਚੱਕ ਕੇ ਮਿੰਟ ਲਾਉਨੇ ਆ ਯਾਰ ਕਿਸੇ ਬੰਦੇ ਦੇ ਟੈਗ ਲਾਉਣ ਲੱਗੇ, ਮੜਨ ਲੱਗੇ ਯਾਰ। ਉਹ ਬੱਚਾ ਵਿਚਾਰਾ ਸਦਮੇ 'ਚ ਚਲਿਆ ਜਾਵੇ, ਮੁੜ ਕੇ ਜ਼ਿੰਦਗੀ 'ਚ ਉੱਠ ਹੀ ਨਾ ਸਕੇ, ਇਹ ਚੰਗੀਆਂ ਗੱਲਾਂ ਨੇ? ਮੈਂ ਜਿਹੜੀਆਂ ਗੱਲਾਂ ਕਰਦਾ, ਮੈਂ ਟੈਂਪੂਆਂ ਦੀਆਂ ਗੱਲਾਂ ਤਾਂ ਕਰਦਾ ਵੀ ਸਾਨੂੰ ਆਪਣਾ ਖਾਣ ਪੀਣ ਤੇ ਧਿਆਨ ਦੇਣਾ ਚਾਹੀਦਾ। ਜਿਹੜਾ ਅਸੀਂ ਫਾਸਟ ਫੂਡ ਆ, ਜਿੰਨਾ ਜੰਕ ਫੂਡ, ਜਿੰਨਾ ਅਸੀਂ ਮੋਮਸ, ਪੀਜੇ, ਬਰਗਰ, ਜਿੰਨਾ ਤਲਿਆ ਫਲਿਆ ਖਾਂਦੇ ਹਾਂ, ਜਿੰਨੇ ਆ ਬਿਮਾਰ ਮੁਰਗੇ ਖਾਂਦੇ ਆ, ਆ ਵਿਆਹਾਂ ਜਾ ਕੇ ਜਿਹਨਾਂ ਦੇ ਹਾਰਮੋਨ ਚੇਂਜ ਕੀਤੇ ਹੋਏ ਆ, ਇਹ ਵੱਡੇ ਪੱਧਰ ਤੇ ਸਾਡੇ ਜਵਾਕਾਂ ਨੂੰ ਭਰਾਵੋ ਟੈਂਪੂ ਬਣਾ ਰਹੇ ਆ। ਇਹ ਸਾਡੇ ਹਾਰਮੋਨ ਚੇਂਜ ਹੋ ਰਹੇ ਆ ਬੱਚਿਆਂ ਦੇ ਅੰਦਰ, ਜਿਹਦੇ ਕਰਕੇ ਸਾਡੇ ਬੱਚੇ ਗੇ ਬਣ ਰਹੇ ਆ, ਟੈਂਪੂ ਬਣ ਰਹੇ ਆ। ਮੈਂ ਇਹ ਸਿੱਖਿਆ ਦੇ ਰਿਹਾ ਵੀ ਆਪਣੇ ਬੱਚਿਆਂ ਦੇ ਖਾਣ ਪੀਣ ਦਾ ਧਿਆਨ ਰੱਖੋ, ਵੀ ਫਲਾਣੇ ਦਾ ਮੁੰਡਾ ਟੈਂਪੂ ਬਣ ਗਿਆ, ਫਲਾਣੇ ਦਾ ਬਣ ਗਿਆ। ਉਹ ਮੈਂ ਤਾਂ ਇਹੋ ਜਿਹੀਆਂ ਗੱਲਾਂ ਕਰਦਾ, ਹੋਰ ਮੈਨੂੰ ਵੀ ਇਹ ਸ਼ਰਮ ਆਉਂਦੀ ਇਹੋ ਜਿਹੀਆਂ ਗੱਲਾਂ ਕਰਦੇ ਨੂੰ। ਪਰ ਇਹ ਸਮਾਜ ਦਾ ਐਡਾ ਵੱਡਾ ਇੱਕ ਜਿਵੇਂ ਨਸ਼ਾ ਇੱਕ ਕੋਹੜ ਹੈ, ਕਲੰਕ ਹੈ, ਇਹ ਵੀ ਸਾਡੇ ਤੇ ਆ ਟੈਂਪੂਆਂ ਵਾਲਾ ਵੀ ਬਹੁਤ ਵੱਡਾ ਇੱਕ ਕੋਹੜ ਤੇ ਕਲੰਕ ਬਣਦਾ ਜਾ ਰਿਹਾ। ਪਤਾ ਨਹੀਂ ਕੱਲ੍ਹ ਨੂੰ ਕਿਹਦਾ ਕਿਹਦੀ ਧੀ, ਕਿਹਦਾ ਪੁੱਤ ਕੱਲ੍ਹ ਨੂੰ ਕੋਈ ਜੈਂਡਰ ਚੇਂਜ ਕਰਾ ਲੇ, ਕੋਈ ਸਮਲਿੰਗੀ ਵਿਆਹ ਕਰਾ ਲੇ, ਕੋਈ ਟੈਂਪੂ ਬਣ ਜੇ, ਕੋਈ ਪਤਾ ਨਹੀਂ ਹੁੰਦਾ ਜ਼ਿੰਦਗੀ ਦਾ। ਉਹ ਮੈਂ ਤਾਂ ਭਰਾਵੋ ਸਿੱਖਿਆ ਦੇ ਰਿਹਾ ਵੀ ਆਹ ਗੱਲਾਂ ਦਾ ਸਾਨੂੰ ਖਿਆਲ ਰੱਖਣ ਦੀ ਲੋੜ ਹੈ। ਤੁਸੀਂ ਯਾਰ ਇੱਕੋ ਵਿਚਾਰਾ ਨੌਜਵਾਨ ਮੁੰਡਾ ਸਤਾਰਾਂ ਅਠਾਰਾਂ ਸਾਲ ਦਾ ਚੱਕ ਕੇ ਯਾਰ ਤੁਸੀਂ ਜੋੜਤੀਆਂ ਗੱਲਾਂ ਤੇ ਉਹ ਵਿਚਾਰੀ ਜ਼ਿੰਦਗੀ ਉਹ ਕੱਲ੍ਹ ਨੂੰ ਇੰਨਾ ਡਿਪਰੈਸ਼ਨ ਚ ਆਏ ਕੋਈ ਬੱਚਾ ਖੁਦਕੁਸ਼ੀ ਵੀ ਕਰ ਸਕਦਾ ਯਾਰ। ਇਹ ਚੰਗੀਆਂ ਗੱਲਾਂ ਨੇ? ਤੁਹਾਨੂੰ ਮੈਂ ਉਦਾਹਰਨ ਦਿੰਦਾ ਇਹ ਗੱਲ ਦੀ, ਧਿਆਨ ਨਾਲ ਸੁਣ ਲਿਓ।
ਇੱਕ ਕਹਾਣੀ ਆ, ਸੁਣ ਲਓ। ਜਦੋਂ ਆਦਤ ਪੈਂਦੀ ਹੈ ਨਾ, ਪ੍ਰਮਾਤਮਾ ਫਿਰ ਪਤਾ ਵੀ ਨਹੀਂ ਲੱਗਣ ਦਿੰਦਾ ਕਿਵੇਂ ਪੈਂਦੀ ਆ। ਇਹ ਸੁਣ ਲਿਓ ਕਹਾਣੀ ਧਿਆਨ ਨਾਲ, ਇਹ ਕਿਸੇ ਨਾਲ ਵੀ ਵਾਪਰ ਸਕਦੀ ਆ। ਇੱਕ ਮੁੰਡਾ ਤੇ ਕੁੜੀ ਗਵਾਂਢੀ ਸੀ ਦੋਨੇ। ਮੁੰਡੇ ਦਾ ਆਮ ਤੌਰ ਤੇ ਕੁੜੀ ਦੇ ਘਰੇ ਆਣਾ ਜਾਣਾ ਲੱਗਿਆ ਰਹਿੰਦਾ ਸੀਗਾ, ਜਾਂਦਾ ਆਉਂਦਾ ਰਹਿੰਦਾ ਸੀ। ਉਹਨੇ ਦੇਖ ਲਿਆ ਵੀ ਕੁੜੀ ਐਸ ਕੁ ਵੇਲੇ ਗੁਸਲਖਾਨੇ 'ਚ ਨਹਾਉਣ ਵੜਦੀ ਹੈ। ਗਵਾਂਢ ਸੀਗਾ, ਕੰਧ ਨਾਲ ਕੰਧ ਸਾਂਝੀ ਸੀ। ਉਹਨੇ ਸਕੀਮ ਬਣਾ ਲਈ ਵੀ ਮੈਂ ਇਸ ਕੁੜੀ ਦੀ ਨਹਾਉਂਦੀ ਦੀ ਵੀਡੀਓ ਬਣਾਉਣੀ ਹੈ ਮੋਬਾਈਲ ਤੇ। ਉਹਨੇ ਜੀ ਇੱਕ ਦਿਨ ਸਕੀਮ ਬਣਾਈ ਤੇ ਗੁਸਲਖਾਨੇ ਦੇ ਨਾਲ ਤਾਹਾਂ ਰੋਸ਼ਨਦਾਨ ਸੀਗਾ ਤੇ ਕੋਠੇ ਕੋਠੇ ਆ ਕੇ ਆਪਦੇ ਕਿਸੇ ਤਰੀਕੇ ਨਾਲ ਉਹਨੇ ਦੇਖਿਆ ਵੀ ਘਰੇ ਘਰੇ ਕੋਈ ਹੈ ਨਹੀਂ, ਤੇ ਉਹਨੇ ਆਪਣਾ ਮੋਬਾਈਲ ਰੋਸ਼ਨਦਾਨ 'ਚ ਰੱਖਤਾ ਗੁਸਲਖਾਨੇ ਦੇ ਤੇ ਕੁੜੀ ਦਾ ਹੀ ਉਹ ਨੰਗੀ ਦੀ ਨਹਾਉਂਦੀ ਦੀ ਵੀਡੀਓ ਬਣਾਉਣ ਲੱਗ ਗਿਆ। ਤੇ ਆਹ ਇੱਕ ਗੱਲ ਦਾ ਜਵਾਬ ਵੀ ਦਿੰਦਾ ਮੈਂ, ਖੜੀ ਸੱਜਣਾ, ਮੈਂ ਤੇਰੀ ਗੱਲ ਦਾ ਜਵਾਬ ਦਿੰਦਾ, ਮੈਨੂੰ ਪੂਰੀ ਕਹਾਣੀ ਕਰ ਲੈਣ ਦੇ। ਇੱਕ ਬਾਈ ਕਹਿੰਦਾ ਵੀ ਇਹ ਗੱਲ ਸੋਸ਼ਲ ਮੀਡੀਆ ਤੇ ਤੂੰ ਸ਼ੁਰੂਆਤ ਕੀਤੀ ਆ। ਉਹ ਮੈਂ ਕਿਉਂ ਕੀਤੀ ਉਹ ਵੀ ਤੁਹਾਨੂੰ ਦੱਸੂਗਾ, ਕੋਈ ਗੱਲ ਨਹੀਂ, ਆਹ ਪਹਿਲਾਂ ਮੇਰੀ ਗੱਲ ਕਹਾਣੀ ਸੁਣ ਲਾ। ਤੇ ਚਲੋ ਉਹਨੇ ਕੁਦਰਤੀ ਕੀ ਹੋਇਆ ਕਿ ਉਸ ਦਿਨ ਉਸੇ ਮੁੰਡੇ ਦੀ ਸਕੀ ਭੈਣ, ਤੇ ਸਹੇਲੀਆਂ ਸੀਗੀਆਂ ਗਵਾਂਢ ਗਵਾਂਢੀ ਸੀ ਇੱਕ ਦੂਜੇ ਦੀਆਂ ਕੁੜੀਆਂ, ਉਹ ਮੁੰਡੇ ਦੀ ਭੈਣ ਤੇ ਦੂਜੀ ਉਹਦੀ ਗਵਾਂਢੀਆਂ ਦੀ ਕੁੜੀ। ਉਹ ਮੁੰਡੇ ਦੀ ਭੈਣ ਕੁਦਰਤਨ ਉਸ ਕੁੜੀ ਦੇ ਘਰੇ ਨਹਾਉਣ ਆ ਗਈ। ਰੱਬ ਜਾਣੇ ਉਹਦੇ ਘਰੇ ਪਾਣੀ ਤੱਤਾ ਨਹੀਂ ਹੋਣਾ, ਗੀਜ਼ਰ ਨਹੀਂ ਹੋਣਾ, ਜਾਂ ਕੀ ਕਹਾਣੀ ਸੀ, ਜਾਣੇ ਉਹਦੀ ਕੁੜੀ ਉਸ ਘਰੇ ਉਹਦੀ ਭੈਣ ਨਹਾਉਣ ਆ ਗਈ ਤੇ ਉਹਨੇ ਵੀਡੀਓ ਬਣਾ ਕੇ ਤੇ ਨਾਲ ਦੀ ਨਾਲ ਆਪਦੇ ਸਾਥੀ ਨੂੰ ਭੇਜਤੀ ਤੇ ਉਹਨੇ ਇੱਕ ਮਿੰਟ ਲਾਇਆ, ਵਾਇਰਲ ਕਰਤੀ, ਚਲਾਤੀ ਚਾਰ ਚੁਫੇਰੇ। ਜਦੋਂ ਚਾਰ ਚੁਫੇਰੇ ਵੀਡੀਓ ਵਾਇਰਲ ਹੋ ਗਈ, ਉਹਨੇ ਵੀ ਦੇਖੀ, ਉਹਨੂੰ ਵੀ ਦਿਖਾਈ। ਜਦੋਂ ਉਹਨੇ ਦੇਖੀ ਆਪਦੇ ਫੋਨ 'ਚ ਤੋਂ ਬਾਅਦ ਉਹਨੇ ਦੇਖਿਆ ਤਾਂ ਮੇਰੀ ਭੈਣ ਆ ਸਕੀ। ਅਖੀਰ ਉਹਨੂੰ ਖੁਦਕੁਸ਼ੀ ਕਰਨੀ ਪਈ, ਉਹ ਮੁੰਡਾ ਮਰਿਆ। ਕਈ ਵਾਰੀ ਨਾ ਜਿਹੜੀਆਂ ਆਪਾਂ ਗੰਢਾਂ ਹੱਥਾਂ ਨਾਲ ਦਿੰਨੇ ਆ ਨਾ, ਉਹ ਫਿਰ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ, ਤੇ ਮੂੰਹ ਨਾਲ ਵੀ ਖੁੱਲ੍ਹਦੀਆਂ ਨਹੀਂ ਭਰਾਵੋ, ਉਹ ਪਿਚਕ ਜਾਂਦੀਆਂ ਨੇ। ਸੋ ਕਿਸੇ ਦੀ ਜ਼ਿੰਦਗੀ ਦਾ ਮਜ਼ਾਕ ਨਾ ਬਣਾਓ ਯਾਰ। ਕਹਿ ਦੇਣਾ ਬਹੁਤ ਸੌਖਾ ਹੈ, ਜਿਹਤੇ ਬੀਤਦੀ ਹੈ, ਉਹ ਬੱਚੇ ਦੀ ਮਾਂ ਹੈ, ਉਹ ਬੱਚੇ ਦੀ ਭੈਣ ਆ, ਉਹਦਾ ਪਿਓ ਹੈ, ਉਹਦਾ ਪਰਿਵਾਰ ਆ, ਉਹ ਬੱਚਾ ਹੈ। ਜਿਹਦੇ ਬੱਚੇ ਨੂੰ ਤੁਸੀਂ ਅੱਜ ਚੱਕ ਕੇ ਕਹਿ ਦਿੰਦੇ ਆ ਵੀ ਇਹ ਤਾਂ ਆਏ ਆ ਜੀ, ਇਹ ਤਾਂ ਆਏ ਆ ਜੀ, ਜਾਂ ਉਹਦੀ ਕੋਈ ਵੀਡੀਓ ਤੁਸੀਂ ਵਾਇਰਲ ਕਰ ਦਿੰਦੇ ਹੋ, ਉਹਨਾਂ ਦੇ ਕੀ ਬੀਤਦੀ ਹੋਊ ਯਾਰ? ਇੱਕ ਮਾਂ ਬਾਪ ਤੇ ਕੀ ਬੀਤਦੀ ਹੋਊ, ਇੱਕ ਬੱਚੇ ਦੇ ਕੀ ਬੀਤਦੀ ਹੋਊ, ਜਿਹਨੇ ਸਾਰੀ ਆਪਣੀ ਜ਼ਿੰਦਗੀ ਜਿਉਣੀ ਆ, ਜਿਹਨੂੰ ਤੁਸੀਂ ਅੱਜ ਟੈਂਪੂ ਬਣਾ ਕੇ ਪੇਸ਼ ਕਰਤਾ, ਉਹ ਯਾਰ ਕੱਲ੍ਹ ਨੂੰ ਸਮਾਜ 'ਚ ਕੀ ਮੂੰਹ ਦਿਖਾਊਗਾ, ਵਿਚਰੂਗਾ, ਲੋਕਾਂ ਜਾਊਗਾ, ਲੋਕ ਉਹਨੂੰ ਕਿਹੜੀਆਂ ਨਜ਼ਰਾਂ ਨਾਲ ਦੇਖਣਗੇ?